20-25 ਬੰਦੇ ਜਿਹੜੇ ਬਾਹਰ ਸੀਗੇ, ਉਹਨਾਂ ਨੇ ਸਾਡਾ ਜ਼ਬਰਦਸਤੀ ਬੂਹਾ ਖੋਲ੍ਹਿਆ, ਕੰਧਾਂ ਟੱਪੀਆਂ ਆ ਔਰ ਸਾਡੇ ਘਰੇ ਆ ਕੇ ਮਤਲਬ ਬੂਹਿਆਂ ਦੇ ਉੱਪਰ ਦਾਤਰ ਮਾਰੇ ਆ। ਭੰਨ ਤੋੜ ਕਰਕੇ ਗਏ ਆ। ਸਾਡੇ ਅੰਦਰ LED ਲੱਗੀ ਹੋਈ ਸੀਗੀ, ਉਹਨਾਂ ਦਾ ਮਤਲਬ ਪੂਰਾ ਨੁਕਸਾਨ ਕਰ ਗਏ ਆ। ਅਲਮਾਰੀ ਸੀਗੀ, ਉਹ ਵੀ ਪੂਰੀ ਤੋੜ ਭੰਨ ਕਰਕੇ ਗਏ ਆ ਸਾਡਾ।
ਹਾਂ, ਰਾਤੀ ਬੰਦੇ ਪੈ ਗਏ ਘਰੇ ਆਣ ਕੇ, ਪਿੰਡ ਚ ਤਾਲਾ ਸਾਡਾ, ਤੇ ਰਾਤ ਵੀ ਮੇਰੇ ਕੱਪੜੇ ਕੁਪੜੇ ਪਾੜੇ, ਸਿਰ 'ਚ ਵੀ ਸੱਟ ਲਾਈ ਸਰ ਮੇਰੇ।
ਸਰ, ਮੇਰਾ ਨਾਮ ਨਵਜੋਤ ਕੌਰ ਹੈ, ਪਿੰਡ ਚਤਾਲਾ ਹੈ। ਅਸੀਂ ਪਿੰਡ ਤੋਂ ਬਾਹਰ-ਬਾਹਰ ਰਹਿੰਦੇ ਹਾਂ। ਰਾਤੀ ਕਰੀਬ 8 ਵਜੇ ਨਾਲ ਅਸੀਂ ਰੋਟੀ ਖਾ ਕੇ ਬਾਹਰ ਬੂਹਾ ਬੰਦ ਕਰਨ ਚੱਲੇ ਸੀ, ਜਦੋਂ ਸਾਡੇ ਘਰੇ ਮਤਲਬ ਇਹ ਇੰਸੀਡੈਂਟਸ ਹੋਇਆ ਆ। ਕਮ 20-25 ਬੰਦੇ ਜਿਹੜੇ ਬਾਹਰ ਸੀਗੇ, ਉਹਨਾਂ ਨੇ ਸਾਡਾ ਜ਼ਬਰਦਸਤੀ ਬੂਹਾ ਖੋਲ੍ਹਿਆ, ਕੰਧਾਂ ਟੱਪੀਆਂ ਆ ਔਰ ਸਾਡੇ ਘਰੇ ਆ ਕੇ ਮਤਲਬ ਬੂਹਿਆਂ ਦੇ ਉੱਪਰ ਦਾਤਰ ਮਾਰੇ ਆ। ਔਰ ਸਾਡੇ ਲੇਡੀਜ਼ ਸੀ ਘਰੇ, ਉਹਨਾਂ ਨੂੰ ਬਾਹਰ ਕੱਢਿਆ। ਸਾਡੇ ਘਰੇ ਓਲਡ ਸੀ, ਬਜ਼ੁਰਗ ਸੀਗੇ, ਉਹਨਾਂ ਨੂੰ ਉਹਨਾਂ ਨੇ ਮੰਜੇ ਤੋਂ ਥੱਲੇ ਡੇਗਿਆ, ਉਹਨਾਂ ਦੇ ਸੱਟਾਂ ਲੱਗੀਆਂ। ਔਰ ਸਾਡੇ ਬੱਚੇ ਸੀਗੇ ਛੋਟੇ ਘਰੇ, ਤਿੰਨ ਜਾਣੇ ਸੀਗੇ ਜਿਹੜੇ ਮਤਲਬ ਅੰਦਰ ਆਏ ਆ, ਉਹਨਾਂ ਨੇ ਫੇਸ ਕਵਰ ਨਹੀਂ ਕੀਤੇ ਹੋਏ ਸੀ, ਬਾਕੀ ਜਿਹੜੇ ਸੀਗੇ ਉਹਨਾਂ ਦੇ ਫੇਸ ਕਵਰ ਸੀਗੇ।
ਤੇ ਭੰਨ ਤੋੜ ਵੀ ਕਰਕੇ
ਭੰਨ ਤੋੜ ਕਰਕੇ ਗਏ ਆ। ਸਾਡੇ ਅੰਦਰ LED ਲੱਗੀ ਹੋਈ ਸੀਗੀ, ਉਹਨਾਂ ਦਾ ਮਤਲਬ ਪੂਰਾ ਨੁਕਸਾਨ ਕਰ ਗਏ ਆ। ਅਲਮਾਰੀ ਸੀਗੀ, ਉਹ ਵੀ ਪੂਰੀ ਤੋੜ ਭੰਨ ਕਰਕੇ ਗਏ ਆ, ਸਾਡਾ ਪੂਰਾ ਨੁਕਸਾਨ ਕਰ ਗਏ ਅੰਦਰ ਦਾ।
ਕੀ ਮੰਗ ਕਰਦੇ ਹੋ?
ਹੁਣ ਤੇ ਇਹੋ ਹੀ ਆ ਕਿ ਮਤਲਬ ਇਨਸਾਫ ਹੀ ਆ, ਕਿਉਂਕਿ ਸਾਡਾ ਨੁਕਸਾਨ ਵੀ ਸਮਾਨ ਦਾ ਕਾਫੀ ਕਰਕੇ ਗਏ ਆ। ਸਮਾਨ ਵੀ ਕਾਫੀ ਮਹਿੰਗਾ ਸੀਗਾ, ਹਜੇ ਨਵਾਂ ਹੀ ਲਿੱਤਾ ਹੋਇਆ ਸੀਗਾ, ਜਿਹੜਾ ਥੋੜਾ ਟਾਈਮ ਹੀ ਹੋਇਆ ਹੈਗਾ ਤੇ ਉਹ ਸਾਰਾ ਭੰਨ ਗਏ।
ਕੀ ਨਾਂ, ਰਾਤੀ ਕੀ ਘਟਨਾ ਹੋਈ?
ਰਾਜਵੀਰ ਨਾਂ। ਰਾਤੀ ਬੰਦੇ ਪੈ ਗਏ ਘਰੇ ਆਣ ਕੇ, ਪਿੰਡ ਚ ਤਾਲਾ ਸਾਡਾ, ਤੇ ਰਾਤ ਵੀ ਮੇਰੇ ਕੱਪੜੇ ਕੁਪੜੇ ਪਾੜੇ, ਸਿਰ 'ਚ ਵੀ ਸੱਟ ਲਾਈ ਸਰ ਮੇਰੇ। ਤੇ ਅਸੀਂ ਇਹੋ ਮੰਗ ਕਰਦੇ ਵੀ ਸਾਨੂੰ ਵੀ ਇਹ ਵੀ ਕਰਨਾ ਚਾਹੀਦਾ ਸਰ।
ਕੀ ਗੱਲ ਹੋਈ ਆ?
ਜਸਵੀਰ ਕੌਰ ਆ।
ਕੀ ਗੱਲ ਹੋਈ ਰਾਤੀ?
ਇਹ ਭਾਈ ਬੰਦੇ ਬਹੁਤ ਜ਼ਿਆਦਾ ਆ ਕੇ ਪਏ। ਮੈਂ ਤਾਂ ਇੱਥੇ ਪਈ ਹਾਂ ਆਪਣੇ ਪੋਤਰੇ ਨਾਲ ਲੈ ਕੇ ਛੋਟੇ ਜਿਹੇ ਨੂੰ, ਤੇ ਮੈਂ ਤਾਂ ਅੱਗੇ ਭੱਜ ਟੁੱਟ ਹੋਈ, ਇਹਨਾਂ ਮੇਰਾ ਮੰਜਾ ਚੁੱਕ ਕੇ ਮਾਰਿਆ, ਮੇਰਾ ਦੂਜਾ ਚੂਲਾ ਵੀ ਟੁੱਟ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਉਹਨਾਂ ਨੇ। ਮੁੰਡੇ ਸਾਡੇ ਘਰ ਨਹੀਂ, ਕੰਮਾਂ ਧੰਦਿਆਂ ਤੇ ਗਏ, ਅਜੇ ਘਰ ਨਹੀਂ। 8 ਦਾ ਟਾਈਮ ਹੈ, 8 ਵਜੇ, 8:30।
ਪੁਲਿਸ ਆਈ ਰਾਤ?
ਹਾਂਜੀ, ਆਈ, ਪੁਲਿਸ ਆਈ।
ਕੀ ਮੰਗ ਕਰਦੇ ਨੇ?
ਮੰਗੋ ਅਸੀਂ ਆਪਣੇ ਜਿਹੜਾ ਸਮਾਨ ਸਾਡਾ ਭੱਜਾ ਤੋੜਿਆ, ਉਹ ਸਾਨੂੰ ਬੂਤਾ ਚਾਹੀਦਾ।
ਕਾਰਵਾਈ ਕਰਾਉਣੀ ਚਾਹੁੰਦੇ?
ਹਾਂ ਜੀ, ਅਸੀਂ ਕਾਰਵਾਈ ਕਰਨੀ ਚਾਹੁੰਦੇ ਹਾਂ।
ਹਾਂਜੀ, ਉਹਦੇ ਵਿੱਚ ਅਸੀਂ FIR register ਕੀਤੀ ਹੈ ਜੀ, ਰਾਜਵੀਰ ਕੌਰ ਪਤਨੀ ਪਰਮਜੀਤ ਸਿੰਘ ਦੇ ਬਿਆਨਾਂ ਤੇ। ਉਸ ਸਬੰਧ ਵਿੱਚ 11 ਜਣਿਆਂ ਤੇ FIR lodge ਕੀਤੀ ਗਈ ਹੈ ਅਤੇ ਪੰਜ ਜਣੇ ਅੱਜ ਅਸੀਂ ਅਰੈਸਟ ਕਰ ਲਏ ਆ, ਜਿਹੜੇ ਮੌਕੇ ਤੇ ਉੱਥੇ ਗਏ ਆ, ਭੰਨਤੋੜ ਕੀਤੀ ਆ, ਹਾਊਸ ਬ੍ਰੇਕ ਕੀਤਾ ਤੇ ਸੱਟਾਂ ਤੋਂ ਹਲਕੀਆਂ ਮਾਰੀਆਂ, ਲੇਡੀਜ਼ ਨਾਲ ਵੀ ਟੀ-ਸ਼ਰਟ ਵਗੈਰਾ ਪਾੜੀ ਸੀ ਇਹਨਾਂ ਨੇ। ਉਹ ਅਰੈਸਟ ਕੀਤੇ ਨੇ, ਪੰਜ ਜਣੇ ਕਰ ਲਏ, ਬਾਕੀ ਵੀ ਅਸੀਂ ਜਲਦੀ ਅਰੈਸਟ ਕਰ
ਸਰ, ਕੋਈ ਵੈਪਨ ਵਗੈਰਾ?
ਉਹ ਦਾਤਰ ਵਗੈਰਾ ਮਿਲੇ।